ਹਾਂਜੀ ਸਰ, ਕੀ ਨਾਮ ਜੀ ਆਪਣਾ?
ਹਰਮੇਸ਼ ਲਾਲ ਸਰ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ ਆਪਾਂ?
Son of Puran Chand, B P O Sarhali, tehsil Phillaur, district Jalandhar.
ਅੱਜ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕਿਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਰ, ਮੇਰੀ ਫ਼ਗਵਾੜਾ ਦੇ ਰੈਸਟ ਹਾਊਸ ਤੋਂ ਜੇਸੀਬੀ ਸੀ ਜੇ, ਉਹ ਚੋਰੀ ਹੋ ਗਈ ਸੀ ਇੱਥੋਂ ਜੀ, ਜਿਹਦਾ ਐਫ ਆਈ ਆਰ ਨੰਬਰ ਹੈਗਾ ਜੀ ਦੋ ਸੌ ਸਤਾਰਾਂ, ਮਿਤੀ ਸਤਾਈ ਨੌ ਚੌਵੀ ਨੂੰ ਹੋਈ ਸੀ ਤੇ ਜੇਸੀਬੀ ਦਾ ਨੰਬਰ ਸੀਗਾ ਜੀ ਪੀ ਬੀ ਜ਼ੈਡ ਗਿਆਰਾਂ ਪਚਾਸੀ ਜੀ। ਇਹ ਸਰ ਇੱਥੋਂ ਮਿਤੀ ਚੌਵੀ ਨੌ ਚੌਵੀ ਨੂੰ ਅ, ਇੱਥੇ ਖੜੀ ਕੀਤੀ ਸੀ ਸ਼ਾਮ ਨੂੰ, ਪਰ ਸਵੇਰ ਨੂੰ ਜਦੋਂ ਅ, ਸ- ਸਵੇਰ ਨੂੰ ਵੀ ਖੜੀ ਸੀ ਤੇ ਬ- ਸਵੇਰੇ ਤੋਂ ਬਾਅਦ ਜਾਂ ਸ਼ਾਮ ਨੂੰ ਮੈਂ ਆ ਕੇ ਇੱਥੇ ਪੱਚੀ ਨੌ ਚੌਵੀ ਨੂੰ ਦੇਖਿਆ ਤੇ ਇੱਥੇ ਜੇਸੀਬੀ ਨਹੀਂ ਸੀਗੀ ਤੇ ਖੜੀ ਇੱਥੇ ਰੈਸਟ ਹਾਊਸ,
ਖੜੀ ਕਿਹੜੀ ਜਗ੍ਹਾ ਤੇ ਸੀ? ਇੱਧਰ ਦੇਖ ਭਾਜੀ।
ਰੈਸਟ ਹਾਊਸ ਫਗਵਾੜਾ ਇੱਥੇ ਖੜੀ ਸੀਗੀ ਜੀ।
ਕੀ ਕਦੋਂ ਮਤਲਬ ਇੱਥੇ ਖੜੀ ਸੀ? ਕੀ ਇੱਥੇ ਖੜੀ ਕਰ ਕੋਈ ਜਗ੍ਹਾ ਬਣਾਈ ਸੀ ਜਾਂ ਕਿੱਦਾਂ ਚਲਾਉਂਦੇ ਸੀ ਜਾਂ ਖ- ਖਰਾਬ ਹੋਈ ਸੀ ਤਾਂ?
ਨਹੀਂ ਨਹੀਂ ਸਰ, ਚਲਾਉਂਦੇ ਸੀ। ਮੇਰੇ ਕੋਲ ਇੱਥੇ ਨਾ ਪੀ ਡਬਲਯੂ ਡੀ ਦੇ ਕੰਮ ਮੈਨੂੰ ਅਲਾਟ ਹੋਏ ਸੀਗੇ, ਜਿੱਦਾਂ ਮਿਊਨਿਸਪਲ ਕਾਰਪੋਰੇਸ਼ਨ, ਅਸੀਂ ਐਸ ਡੀ ਐਮ ਦਫ਼ਤਰ ਤੇ ਅੱਠ ਕੰਮ ਸੀਗੇ ਉਹਨਾਂ ਉੱਥੇ ਮੈਂ ਇਹਨਾਂ ਦੇ ਕੰਮ ਕਰਦਾ ਸੀ ਤੇ ਉਹਦੇ ਜਦੋਂ ਉੱਥੋਂ ਲੋੜ ਵ- ਵਰਤ ਕੇ ਤਾਂ ਇੱਥੇ ਖੜੀ ਕਰ ਦਿੰਦੀ ਸੀ ਜਦੋਂ ਜਦੋਂ ਇੱਥੇ ਨੇੜੇ ਹੁੰਦੀ ਸੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਚੋਰੀ ਹੋ ਗਈ ਹੈ?
ਪੱਚੀ ਨੌ ਚੌਵੀ ਨੂੰ ਸ਼ਾਮ ਨੂੰ ਜੀ ਪੰਜ ਕੁ ਵਜੇ।
ਇਸ ਮਾਮਲੇ ਤੇ ਤੁਸੀਂ ਕੋਈ ਪੁਲਿਸ ਵਗੈਰਾ ਕੰਪਲੇਂਟ ਕੀਤੀ ਕੋਈ?
ਪੁਲਿਸ ਕੋਲ ਗਏ ਜੀ ਸ਼- ਸ਼ਾਮ ਨੂੰ ਤੇ ਉਹਨਾਂ ਨੇ ਫਿਰ ਅ, ਸ਼- ਸਤਾਈ ਨੂੰ ਜਾ ਕੇ ਐਫ ਆਈ ਆਰ ਕੀਤੀ ਦ- ਦਰਜ, ਜਿਹਦਾ ਨ- ਨੰਬਰ ਹੈਗਾ ਜੀ ਦੋ ਸੌ ਸਤਾਰਾਂ ਸਤਾਈ ਨੌ ਚੌਵੀ ਜੀ।
ਜਿਹੜੇ ਵਿਅਕਤੀ ਨੇ ਚੋਰੀ ਕੀਤੀ, ਕੋਈ ਨਾਮ ਵਗੈਰਾ ਹੈ?
ਨਾ ਸਰ, ਉਹ ਮਨੀ ਹੈਗਾ ਜੀ।
ਹਾਂਜੀ।
ਮਨੀ ਸੀਗਾ ਉਹਦਾ ਨਾਂ।
ਕਿੱਥੇ ਦਾ ਰਹਿਣ ਵਾਲਾ ਸੀ?
ਤੇ ਜਲੰਧਰ ਦਾ ਹੈਗਾ ਜੀ, ਕੱਚਾ ਨਾਂ ਉਹਦਾ ਮਨੀ ਆ।
ਹਾਂਜੀ।
ਤੇ ਉਹ ਜਲੰਧਰ ਦਾ ਰਹਿਣ ਵਾਲਾ ਜੀ। ਉਹਦਾ ਅਹ,
ਕਿੰਨੇ ਚਿਰ ਹੋ ਗਿਆ ਇਸ ਗੱਲ ਨੂੰ ਸਾਰੇ ਸਾਰੇ ਮਾਮਲੇ ਨੂੰ?
ਤੇ ਤੇ ਪੱਚੀ ਨੌ ਨੂੰ ਸਾਲ ਹੋ ਜਾਣਾ ਜੀ ਇਸ।
ਸਾਲ ਹੋ ਗਿਆ। ਤੇ ਅੱਜ ਮੇਨ ਮਕਸਦ ਕੀ ਹੈ ਆਪਣਾ ਪ੍ਰੈਸ ਕਾਨਫਰੰਸ ਕਰਨ ਦਾ?
ਪ੍ਰੈਸ ਕਰਾਂ ਕਾਨਫਰੰਸ ਕਰਨ ਦਾ ਮੇਨ ਮਕਸਦ ਮੇਰਾ ਇਹ ਆ ਜੀ ਕਿ ਪੁਲਿਸ ਨੂੰ ਨਾ ਤੇ ਅੱਜ ਤੱਕ ਕੋਈ ਕੈਮਰਾ ਖੰਗਾਲਿਆ, ਨਾ ਹੀ ਅੱਜ ਤੱਕ ਕੋਈ ਡੰਪ ਚੱਕਿਆ, ਨਾ ਹੀ ਕੋਈ ਰ- ਮੇਰੇ ਤੁਸੀਂ ਦੇਖ ਲਓ ਵੀ ਪੰਦਰਾਂ ਤੋਂ ਵੀਹ ਲੱਖ ਦੀ ਮੇਰੀ ਟ- ਚੀਜ਼ ਹੈਗੀ ਆ, ਜਿਹਦਾ ਅ, ਕੋਈ ਇੱਕ ਮਤਲਬ ਮੇਰੇ ਕੋਈ ਰਿਕਵਰੀ ਨਹੀਂ ਹੋਈ। ਤੇ ਜਦੋਂ ਵੀ ਜਾਨਾ, ਮੈਂ ਸੀਨੀਅਰ ਅਫਸਰਾਂ ਨੂੰ ਵੀ ਮਿਲਿਆ ਇਸ ਸੰਬੰਧ ਵਿੱਚ, ਸਾਰਿਆਂ ਕੋਲ ਜਾ ਕੇ ਰਿਕੁਐਸਟ, ਮੈਂ ਐਸਪੀ ਸਾਹਿਬ ਦੇ ਵੀ ਗਿਆ, ਮੈਂ ਡੀਐਸਪੀ ਸਾਹਿਬ ਕੋਲ ਵੀ ਗਿਆ, ਐਸਐਚਓ ਸਾਹਿਬ ਕੋਲ ਪਤਾ ਨਹੀਂ ਮੈਂ ਕਿੰਨੇ ਕੁ ਵਾਰੇ ਗੇੜੇ ਮਾਰ ਲਿਆ, ਪਰ ਮੇਰੇ ਪੱਲੇ ਕੁਝ ਨਹੀਂ ਪਿਆ। ਹੁਣ ਅਖੀਰ ਮੈਨੂੰ ਦੋ, ਅ, ਦੋ ਕੁ ਦਿਨ ਪਹਿਲਾਂ ਐਸਐਚਓ ਸਾਹਿਬ ਨੂੰ ਮੈਂ ਬੇਨਤੀ ਕੀਤੀ, ਉਹ ਕਹਿੰਦੇ ਜੀ ਕੋਰਟ ਵਿੱਚ ਜਾ ਕੇ ਤੁਹਾਨੂੰ ਮਿਲ ਜਾਊਗੀ।
ਪਰ ਤੁ- ਤੁਸੀਂ ਦੱਸੋ ਵੀ ਮੈਂ ਇਹ ਏਡੀ ਵੱਡੀ ਚੀਜ਼ ਵਾ, ਜੇ ਪੰਦਰਾਂ ਵੀਹ ਲੱਖ ਦੀ ਚੀਜ਼ ਦਾ ਕੋਈ ਅਹ, ਅੱਜ ਤੱਕ ਨਹੀਂ ਮਿਲੀ ਤਾਂ ਦੱਸੋ ਕਿ ਕਿਹਦੇ ਕੋਲ ਮੈਂ ਜਾ ਕੇ ਆਪਣੇ ਇਨਸਾਫ ਮੰਗ ਦੀ ਮੰਗ ਕਰਾਂ?
ਕੀ ਮੰਗ ਰੱਖਦੇ ਹੋ?
ਇਹ ਸਰ ਪ- ਮੈਨੂੰ ਤਾਂ ਇਹ ਆ ਜੀ, ਪੁਲਿਸ ਨੂੰ ਇਹ ਦੂਸਰੀ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ, ਮੇਰੀ ਚੀਜ਼ ਜਾਂ ਲੱਭ ਕੇ ਦੇਣੀ ਚਾ- ਦੇਣੀ ਚਾਹੀਦੀ ਆ, ਜਦ ਕਿ ਪ੍ਰਸ਼ਾਸਨ ਨੂੰ ਇਹਦੇ ਵਿੱਚ ਪੂਰੀ ਸਪੋਰਟ ਕਰਨੀ ਚਾਹੀਦੀ ਆ।
ਇੱਕ ਇੱਕ ਸਾਲ ਦਾ ਸਮਾਂ ਹੋ ਗਿਆ, ਤੁਸੀਂ ਇਹਦੇ ਸਾਲ ਦੇ ਵਿੱਚ ਵਿੱਚ ਕਿਤੇ ਕੋਰਟ ਦਾ ਸਹਾਰਾ ਲਿਆ, ਤੁਸੀਂ ਕੋਈ ਵਕੀਲ ਆਪਣਾ ਕੀਤਾ?
ਨਹੀਂ, ਕੋਰਟ ਦਾ ਸਹਾਰਾ ਤਾਂ ਜਦੋਂ ਜਦੋਂ ਕੋਰਟ ਤੋਂ ਟੂ ਕੋਰਟ ਕੇਸ ਹੋਣਾ ਆ, ਫਿਰ ਕੋਰਟ 'ਚ ਕੇਸ ਚੱਲਣਾ, ਉਦੋਂ ਮਤਲਬ ਜ- ਜਾ ਕੇ ਹਜੇ ਤਾਂ ਪੇਸ਼ ਹੀ ਇਹਨਾਂ ਕੋਲ ਆ, ਮੈਨੂੰ ਸ਼ੱਕ ਵਾ।
ਤੁਸੀਂ ਕਹਿੰਦੇ ਪਏ ਆ ਕਿ ਮਨੀ ਕਰਕੇ ਕੋਈ ਆ ਜਿਹਨੇ ਇਹ ਕੀਤੀ ਆ।
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ? ਤੁਸੀਂ ਜਾਂਚ ਕੀਤੀ ਜਾਂ ਪੁਲਿਸ ਨੇ ਜਾਂਚ ਕੀਤੀ ਜਾਂ ਤੁਹਾਨੂੰ ਕਿਤੇ ਕਿਵੇਂ ਪਤਾ ਲੱਗਾ ਕਿ ਉਸੇ ਬੰਦੇ ਨੇ ਤੁਹਾਡੀ ਜੇਸੀਬੀ ਚੱਕੀ ਹੈ?
ਅਹ ਸਰ ਮਨੀ ਕੋ ਅਸੀਂ ਅਹ ਜਿਹੜਾ ਮਨੀ ਕ- ਜ- ਜਿੱਦਣ ਤੋਂ ਚ- ਚੀਜ਼ ਮੇਰੀ ਜੇਸੀਬੀ ਗਈ ਆ, ਉਦੋਂ ਤੋਂ ਉਹ ਘਰੋਂ ਗਾਇਬ ਰਿਹਾ ਤੇ ਜਦੋਂ ਉਹ ਉਹਨੂੰ ਬਾਰ-ਬਾਰ ਫੋਨ, ਉਹਨੇ ਫੋਨ ਵੀ ਆਪਣਾ ਬੰਦ ਕਰ ਲਿਆ, ਜਦ ਕਿ ਮੇਰਾ ਆਪਰੇਟਰ ਸੀਗਾ, ਮੇਰਾ ਕੋਈ ਚਲਾਉਂਦਾ ਸੀ।
ਪੁਲਿਸ ਨੇ ਜੇ ਪਰਚਾ ਦਰਜ ਕੀਤਾ, ਉਹਦੇ ਵਿੱਚ ਮਨੀ ਦਾ ਨਾਂ ਲਿਖਿਆ?
ਹਾਂਜੀ, ਮਨੀ ਦਾ ਨਾਂ ਲਿਖਿਆ।
ਤੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ?
ਗ੍ਰਿਫਤਾਰ ਕੀਤਾ ਜੀ।
ਫੇਰ ਪੁਲਿਸ
ਫਿਰ ਆਪਾਂ ਕੀ ਮੰਗਦੇ ਹਾਂ ਜੀ?
ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੀ ਮਤਲਬ ਕੋਈ ਵੀ ਅਹ, ਜ- ਜ- ਜਿਹੜੀ ਰਿਕਵਰੀ ਨਹੀਂ ਕਰਕੇ ਦਿੱਤੀ ਮੈਨੂੰ ਕੋਈ ਵੀ।
ਰਿਕਵਰੀ ਨਹੀਂ ਹੋਈ ਤੇ ਮਨੀ ਐਸੇ ਵੀ ਕਿੱਥੇ ਪੁਲਿਸ ਨੇ ਬਾਅਦ ਜ਼ਮਾਨਤ ਦੇ ਛੱਡੇ, ਜ਼ਮਾਨਤ ਤੇ ਆ ਕਿ ਉਹ ਵੈਸੇ ਹੀ ਅੰਦਰ ਹੀ ਹੈ?
ਲੱਗਦਾ ਕਿ ਜ਼ਮਾਨਤ ਹੋ ਗਈ ਆ ਮੈਨੂੰ।
ਤੁਸੀਂ ਹੁਣ ਪਿੱਛੇ ਕਿਹਾ ਸੀਗਾ ਕਿ ਅਹ, ਪੁਲਿਸ ਵਾਲੇ ਕਹਿੰਦੇ ਕੋਰਟ ਚੋਂ ਮਸ਼ੀਨ ਲੈ ਲਈ, ਇਹ ਮਸ਼ੀਨ ਮਿਲ ਗਈ ਪੁਲਿਸ ਵਾਲਿਆਂ ਨੂੰ ਜਿਹੜੇ ਉਹਨਾਂ ਨੇ ਕਿਹਾ ਕੋਰਟ ਚੋਂ ਲੈ ਲਓ?
ਨਹੀਂ, ਇਦਾਂ ਕਹਿੰਦੇ ਸੀ ਕੋਰਟ ਦਵਾ ਦਊਗੀ।
ਨਹੀਂ, ਕੋਰਟ ਕਿੱਦਾਂ ਦਵਾਓ? ਕੋਰਟ ਤਾਂ ਤਾਂ ਹੀ ਦਵਾਓ ਜੇ ਉਹਨਾਂ ਨੂੰ ਬ- ਬਰਾਮਦ ਹੋਈ ਹੋ, ਫੇਰ ਹੀ ਤੁਹਾਨੂੰ ਸਪੋਰਟ ਕਰ ਦੇਣੀ ਪੈਣੀ।
ਇਹ ਹੁਣ ਇਹ ਇਹ ਤਾਂ ਪ- ਹਨੇ ਇਹ ਇਹ ਨਹੀਂ ਹਜੇ ਕੁਝ, ਉੱਦਾਂ ਹੀ ਕਹਿੰਦੇ ਜੀ, ਮਤਲਬ ਦ- ਪੱਲੇ ਕੁਝ ਨਹੀਂ ਪਾਇਆ ਅੱਜ ਤੱਕ।
ਤੁਹਾਡੀ ਜੇਸੀਬੀ ਪੁਲਿਸ ਕੋਲ ਹੈ ਨਹੀਂ, ਬਰਾਮਦ ਨਹੀਂ ਕੀਤੀ ਉਹਨਾਂ ਨੇ, ਰਿਕਵਰੀ ਨਹੀਂ ਮਿਲੀ?
ਬਰਾਮਦ ਨਹੀਂ ਕੀਤੀ ਉਹਨੇ, ਰਿਕਵਰੀ ਨਹੀਂ ਹੋਈ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਸਰ ਇਹੀ ਹੈ ਕਿ ਬ- ਜ- ਜੇ ਕੋਈ ਦੋ ਅ, ਕੋਈ ਵੀ ਕੰਮ ਕਿਸੇ ਦਾ ਵੀ ਕਿਸੇ ਨਾਲ ਵੀ ਹੋ ਜਾਂਦਾ, ਦ- ਦੋ- ਦੋ ਪੰਜ ਚਾਰ ਲੱਖ ਦੀ ਚੀਜ਼ ਵੀ ਹੁੰਦੀ ਆ, ਉਹ ਵੀ ਸਰਕਾਰ ਪੂਰਾ ਜ਼ੋਰ ਲਾ ਦਿੰਦੀ ਆ ਕਿ ਲੱਭਣਾ। ਮੇਰੀ ਪੰਦਰਾਂ ਅਠਾਰਾਂ ਉੱਨੀ ਵੀਹ ਲੱਖ ਦੀ ਚੀਜ਼ ਆ, ਉਹਦਾ ਮਤਲਬ ਇਹ ਇੰਨਾ ਨੁਕਸਾਨ ਨੂੰ ਕੋਈ ਮੈਂ ਕਿਹਦੇ ਕੋਲ ਜਾਵਾਂ ਜੀ?
ਹੂੰ।
ਜਿਹੜੇ ਜਿਹੜੇ ਵਿਅਕਤੀ ਤੁਸੀਂ ਕਹਿੰਦੇ ਜਿੱਥੇ ਤੁਹਾਨੂੰ ਸ਼ੱਕ ਸੀ ਵੀ ਇਸ ਬੰਦੇ ਨੇ ਚੱਕਿਆ ਹੋਇਆ, ਜੇਸੀਬੀ ਚੱਕੀ ਹੈ, ਕੀ ਉਹ ਕੰਮ ਕਰਦਾ, ਉਹੀ ਚਲਾਉਂਦਾ ਸੀ ਇਸ ਨੂੰ?
ਮੈਨੂੰ ਤਾਂ ਪੁ- ਉਹ ਚਲਾਉਂਦਾ ਸੀ ਮੇਰੇ ਕੋਲ ਪਹਿਲਾਂ ਜੀ।
ਕਿੰਨੇ ਚਿਰਾਂ ਤੋਂ ਕੰਮ ਕਰਦੇ ਪਏ?
ਉਹ ਤਕਰੀਬਨ ਅ, ਦ- ਤਿੰਨ ਦੋ ਤਿੰਨ ਚਾਰ ਮਹੀਨੇ ਤੋਂ ਮੇਰੇ ਕੋਲ ਇੱਥੇ ਕੰਮ ਕਰਦਾ।
ਉਹਦੇ ਡਾਕੂਮੈਂਟ ਦਾ ਮਸ਼ੀਨ ਤਾਂ ਤੁਹਾਡੇ ਕੋਲ ਹੀ ਹੋਣੇ ਕਿ ਉਹ ਵੀ ਉਹਦੇ ਕੋਲ ਹੀ ਸੀ?
ਮਸ਼ੀਨ ਦੀ ਨਹੀਂ, ਅ, ਮੇਰੇ ਕੋਲ ਹੈਗੀ ਆ ਜੀ, ਉਹਦੀ ਅ, ਜਿਹੜੀ ਆਰ ਸੀ ਆ ਮੇਰੇ ਕੋਲ ਹੈਗੀ ਆ।
ਆਰਸੀ ਤੋਂ ਬਗੈਰ ਤਾਂ ਨਾ ਉਹ ਵੇਚ ਸਕਦਾ, ਨਾ ਉਹ ਕਿਤੇ ਦੇ ਸਕਦਾ ਕਿਰਾਏ ਤੇ।
ਇਹ ਤਾਂ ਅ, ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਪਤਾ ਹੋਊਗਾ ਕਿ ਕੀ ਅੱਗੋਂ ਕੀ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ।
ਤੁਹਾਡੀ ਜੇਸੀਬੀ ਦੀ ਇੰਸ਼ੋਰੈਂਸ ਹੈ ਨਹੀਂ ਸੀ?
ਨਹੀਂ, ਇੰਸ਼ੋਰੈਂਸ ਨਹੀਂ ਸੀ।
ਇੱਕ ਨਾ ਅੱਜ ਰੈਸਟ ਹਾਊਸ ਦੇ ਵਿੱਚ ਇੱਕ ਬੰਦੇ ਨੇ ਪ੍ਰੈਸ ਕਾਨਫਰੰਸ ਕੀਤੀ, ਹਰਮੇਸ਼ ਲਾਲ ਆ ਪਿੰਡ ਸਰਹਾਲੀ ਦਾ। ਉਹਨੇ ਕਿਹਾ ਵੀ ਲਾਸਟ ਈਅਰ ਮੇਰੀ ਦੋ ਹਜ਼ਾਰ ਚੌਵੀ ਸਤੰਬਰ ਦੇ ਵਿੱਚ ਮੇਰੀ ਜੇਸੀਬੀ ਇੱਥੋਂ ਚੋਰੀ ਹੋਈ ਸੀ, ਜਿਹਦੀ ਐਫ ਆਈ ਆਰ we launch ਹੋਈ, ਅਹ ਦਰਜ ਕੀਤੀ ਗਈ ਸੀ ਸਤਾਈ ਸਤੰਬਰ ਨੂੰ, ਪਰ ਉਹਦੀ ਨਾ ਤਾਂ ਰਿਕਵਰੀ ਹੋਈ ਅਗਤੀ ਤੇ ਨਾ ਉਹਨੂੰ ਕੋਈ ਪਤਾ ਲੱਗਦਾ ਪਿਆ।
ਅ, ਹਾਂਜੀ, ਸਤਾਈ ਨੌ ਵੀਹ ਸੌ ਚੌਵੀ ਨੂੰ ਦੋ ਦੋ ਸੌ ਸਤਾਰਾਂ ਨੰਬਰ ਐਫ ਆਈ ਆਰ ਜਿਹੜੀ ਉਹ ਚੋਰੀ ਦੀਆਂ ਧਾਰਾਵਾਂ ਦੇ ਤਹਿਤ ਥਾਣਾ ਸਿਟੀ ਫਗਵਾੜਾ, ਬਰਬਿਆਨ ਹਰਮੇਸ਼ ਲਾਲ ਪੁੱਤਰ ਪੂਰਨ ਚੰਦ ਵਾਸੀ ਸਰਹਾਲੀ, ਥਾਣਾ ਸਦਰ ਜਲੰਧਰ ਦੇ ਬਿਆਨਾਂ ਤੇ ਦਰਜ ਹੋਈ ਸੀ, ਜਿਸ ਵੱਲੋਂ ਆਪਣੇ ਬਿਆਨ ਵਿੱਚ ਦੱਸਿਆ ਗਿਆ ਸੀ ਕਿ ਚੌਵੀ ਨੌ ਵੀਹ ਸੌ ਚੌਵੀ ਨੂੰ ਉਸ ਨੇ ਆਪਣੀ ਜਿਹੜੀ ਜੇਸੀਬੀ ਆ ਆਪਣੇ ਆਪਰੇਟਰ ਮਨੀ ਮਨੀ ਰਾਮ ਪੁੱਤਰ ਹਰੀ ਰਾਮ ਵਾਸੀ ਮਾਨਾਵਾਲੀ ਫਗਵਾੜਾ, ਉਹਦੀ ਜਿਹੜੀ ਜੇਸੀਬੀ ਆ ਉਹ ਰੈਸਟ ਹਾਊਸ ਫਗਵਾੜਾ ਦੇ ਵਿੱਚ ਉਹ ਲਗਵਾਈ ਸੀ। ਜਿਸ ਤੋਂ ਬਾਅਦ ਉਸਨੇ ਆਪਣੇ ਅਗਲੇ ਸ਼ਾਮ ਜਾ ਕੇ ਦੇਖਿਆ ਤਾਂ ਉਹਦੀ ਜਿਹੜੀ ਜੇਸੀਬੀ ਆ ਉਸ ਰੈਸਟ ਹਾਊਸ ਦੇ ਵਿੱਚ ਖੜੀ ਨਹੀਂ ਸੀ ਐਂਡ ਉਸ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਕਾਰਵਾਈ ਕਰਦੇ ਹੋਏ ਮਨੀ ਰਾਮ ਜੋ ਉਸ ਦਾ ਆਪਰੇਟਰ ਸੀ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਿਹੜੀ ਪ੍ਰੋਪਰਲੀ ਪੁੱਛਗਿੱਛ ਕੀਤੀ ਗਈ ਸੀ। ਉਹਦੀ ਜਿਹੜੀ ਗ੍ਰਿਫਤਾਰੀ ਆ ਸਤਾਈ ਗਿਆਰਾਂ ਵੀਹ ਸੌ ਚੌਵੀ ਨੂੰ ਉਹਨੂੰ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਤੋਂ ਬਾਅਦ ਉਹਨੂੰ ਜੇਸੀਬੀ ਬਾਰੇ ਸਾਰੀ ਗੱਲਬਾਤ ਪੁੱਛੀ ਗਈ, ਲੇਕਿਨ ਹਜੇ ਤੱਕ ਸਿਫਾ ਸਫਾ ਮਿਸਲ ਤੇ ਉਹਨੇ ਜਿਹੜੀ ਆ ਜੇਸੀਬੀ ਉਹ ਰਿਕਵਰ ਨਹੀਂ ਕਰਵਾਈ ਹੈ। ਰਿਕਵਰੀ ਨਾ ਹੋਣ ਤੇ ਉਹਦੀ ਜਿਹੜੀ ਆ ਬਣਦੀ ਧਾਰਾਵਾਂ ਦੇ ਤਹਿਤ ਜਿਹੜੀ ਉਹ ਮੁਕੱਦਮਾ ਦੇ ਵਿੱਚ ਵਾਧਾ ਜੁਰਮ ਕੀਤਾ ਗਿਆ ਹੈ। ਇਸ ਤੋਂ ਇਲਾਵਾ ਅ, ਜਿਹੜੇ ਹਰਮੇਸ਼ ਲਾਲ ਨੇ, ਇਹ ਮੇਰੇ ਕੋਲ ਪਰਸਨਲੀ ਰਿਕੁਐਸਟ ਲੈ ਕੇ ਆਏ ਸੀ ਕਿ ਵੀ ਜੇ ਜੇਸੀਬੀ ਮੇਰੀ ਰਿਕਵਰ ਹੋ ਸਕਦੀ ਹੈ ਤਾਂ ਤੁਸੀਂ ਕਾਈਂਡਲੀ ਮੇਰੀ ਹੈਲਪ ਕਰੋ। ਇਹਨਾਂ ਦੇ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਉਸ ਜਗ੍ਹਾ ਦਾ ਟਾਵਰ ਡੰਪ ਜਿਹੜਾ ਉਹ ਚੁਕਵਾਇਆ ਹੈ ਐਂਡ ਉਹਦੀਆਂ ਜਿੰਨੀਆਂ ਵੀ ਸਾਨੂੰ ਸ਼ੱਕੀ ਬੰਦਿਆਂ ਦੇ ਉਹਨੇ ਨਾਮ ਦੱਸੇ ਨੇ, ਉਹਨਾਂ ਨੂੰ ਅਸੀਂ ਇੱਕ ਵਾਰ ਪਹਿਲਾਂ ਵੀ ਪੁੱਛਗਿੱਛ ਕਰ ਚੁੱਕੇ ਹਾਂ ਐਂਡ ਟਾਵਰ ਡੰਪ ਜੋ ਸਾਡੀ ਟੈਕਨੀਕਲ ਐਨਾਲਿਸਿਸ ਹੋਣ ਤੋਂ ਬਾਅਦ ਜੇ ਸਾਨੂੰ ਉਹਨਾਂ ਦੇ ਵਿੱਚ ਵੀ ਕੋਈ ਚੀਜ਼ ਮਿਲਦੀ ਹੈ ਜੀ ਕਿ ਹਾਂ ਇਹਦੀ ਜੇਸੀਬੀ ਰਿਕਵਰ ਹੋ ਸਕਦੀ ਹੈ, ਤਾਂ ਅਸੀਂ ਡੈਫੀਨੇਟਲੀ ਉਸ ਚੀਜ਼ ਦੀ ਪੂਰੀ ਕੋਸ਼ਿਸ਼ ਕਰਾਂਗੇ।